ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਸ਼ਾਰਟ ਬਲੌਗ ਲੈ ਕੇ ਹਾਜ਼ਰ ਹਾਂ ਜੀ। ਤੇ ਅਸੀਂ ਪਿੰਡ ਰਾਏ ਆ ਜੀ, ਰਾਏ ਭੁੱਟਾ ਜਿਹੜਾ ਕਹਿੰਦੇ ਆ, ਰਾਏ ਰਿਆ ਪਿੰਡ ਆ ਇਹ। ਆ ਦੇਖੋ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਜਿਹੜੇ ਸੀਗੇ ਬ੍ਰਹਮ ਗਿਆਨੀ ਮਹਾਂਪੁਰਸ਼, ਉਹਨਾਂ ਦਾ ਇਹ ਜਨਮ ਸਥਾਨ ਆ ਪਿੰਡ ਇਹ ਕਰਤਾ ਜੋ ਰਾਇਆ ਪਿੰਡ ਆ, ਭੈਰੋਂ ਮਾਜਰੇ ਵਾਲੇ ਬਾਬਾ ਕਰਤਾਰ ਸਿੰਘ ਜੀ। ਆ ਦੇਖੋ, ਉਹਨਾਂ ਦਾ ਜਨਮ ਸਥਾਨ ਆ, ਗੇਟ ਬਣਿਆ ਹੋਇਆ ਉਹਨਾਂ ਦੀ ਯਾਦ 'ਚ। ਪਿੰਡ ਰਿਆ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲੇ। ਇਹ ਗੇਟ ਬਣਿਆ ਹੋਇਆ ਪਿੰਡ ਦੇ, ਦੇਖੋਗੇ ਤੁਸੀਂ ਪਿੰਡ ਵੜੋਗੇ ਜਦ ਰਾਏ। ਆ ਦੇਖੋ, ਇਹ ਬਾਬਾ ਜੀ ਦਾ ਜਨਮ ਸਥਾਨ ਆ, ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਦਾ, ਰਿਆ ਪਿੰਡ। ਦੇਖੋ ਜੀ, ਆ ਗੇਟ ਬਣਿਆ ਹੋਇਆ, ਦੇਖੋ ਧਿਆਨ ਨਾਲ। ਤੇ ਮਿਲਦੇ ਆ ਜੀ ਅਗਲੇ ਵਲੌਗ 'ਚ।